ਨਾ 100 ਰੁਪਏ, ਨਾ 200, ਨਾ 400 ਤੇ ਨਾ 500, ਬਥੇਰੇ ਸੂਟ ਤੁਸੀਂ ਦੇਖ ਲਏ ਬਾਬੇ ਦੀ ਹੱਟੀ ਤੇ, ਕਿਉਂਕਿ ਬਾਬੇ ਦੀ ਹੱਟੀ ਤੇ ਜੋ ਸੂਟ ਮਿਲਣਾ ਪੂਰੇ ਇੰਡੀਆ 'ਚ ਉਹ ਰੇਟ ਤੁਹਾਨੂੰ ਨਹੀਂ ਮਿਲਣਾ।
ਭਾਜੀ ਚੈਲੰਜ ਕਰ ਰਹੇ ਆ 35 35 40 40 ਹਜ਼ਾਰ ਜਿਹੜੇ ਬੋਲਦੇ ਆ, ਪਹਿਲਾਂ ਤਾਂ ਉਹ ਸਾਵਧਾਨ ਹੋ ਜਾਓ, ਕਿਉਂਕਿ ਆਪਾਂ ਰੇਟ ਉਹ ਪਾਉਣ ਲੱਗੇ ਆ ਜਿਹੜਾ ਪੰਜਾਬ 'ਚ ਕਲਕੱਤੇ ਮਿਲਦਾ।
20,000। ਹਾਂਜੀ ਹਾਂਜੀ,
ਕੀ ਮਿਲਦਾ? ਕਲਕੱਤੇ। ਤੇ ਜਿਹੜਾ ਕਲਕੱਤੇ ਦਾ ਰੇਟ ਆ ਉਹ ਮਿਲੂ ਬਾਬੇ ਦੀ ਹੱਟੀ ਤੇ। ਇਦਾਂ ਦੇ ਪੀਸ ਜਿਹੜਾ ਬਾਜ਼ਾਰਾਂ 'ਚ 40 40 ਹਜ਼ਾਰ, 50 50 ਹਜ਼ਾਰ ਕਹਿ ਕੇ ਦੁਕਾਨਦਾਰ ਭੈਣਾਂ ਭਰਾਵਾਂ ਨੂੰ ਰੇਟਾਂ 'ਚ 50% ਡਿਸਕਾਊਂਟ ਦਿੰਦੇ ਨਾ।
ਹਾਂ ਹਾਂਜੀ ਜੀ।
ਆਹ ਪੀਸ ਦੇਖ ਲਓ, ਆਹ ਲਓ 10,500 'ਚ ਲੈ ਜਾਓ।
ਆਹ ਵਾਲਾ
ਇਹੀ 35,000 ਦਾ ਤੇ ਇਹੀ 40,000 ਦਾ। ਇਦਾਂ ਦੇ ਸੂਟ ਜਿਹੜੇ ਵਿਆਹ ਸ਼ਾਦੀਆਂ ਦੇ ਹੈਵੀ ਤੁਸੀਂ ਲੈਣੇ ਸ਼ੋਰੂਮਾਂ 'ਚ, ਆਹ ਦੇਖੋ ਬਾਜ਼ਾਰ 'ਚ 19,000 ਦਾ। ਕਿੰਨੇ ਦਾ?
19,000, 22,000।
ਆਹ ਲਓ ਬਾਬੇ ਰੇਟ ਤੇ 8500 ਰੁਪਏ 'ਚ ਲਓ।
ਲਓ, ਸਿਰਫ ਤੁਹਾਨੂੰ 8500, 8500 ਰੁਪਏ ਦਾ ਸੂਟ ਦੇ ਦੇਣਾ, ਜਿਹੜਾ 18 20 ਹਜ਼ਾਰ ਰੁਪਈਆ।
ਸਮੁੰਦਰ ਆ ਸਮੁੰਦਰ, 5500 ਰੁਪਏ ਦਾ ਦਾਂਗੇ ਭਾਜੀ, ਪੀਸ ਤੁਹਾਡੇ ਅੱਗੇ ਰੱਖਦਾ।
ਹਾਂਜੀ ਬਈ ਪਿਓ।
ਇਹ ਲੌਂਗ ਡਰੈਸ ਤੇ ਇਹ ਆ ਗਿਆ ਦਾ ਲਹਿੰਗਾ ਡਰੈਸ।
ਹਾਂਜੀ
ਠੀਕ ਹੈ ਜੀ, ਆਪਾਂ ਦਾਂਗੇ 9000 ਰੁਪਏ ਦੀ। ਇਹੀ ਪੀਸ ਡੰਮੀ ਦਾ ਲੱਗਿਆ ਹੁੰਦਾ ਆ, ਰੇਟ ਲਿਖਿਆ ਹੁੰਦਾ 27,000, ਇੱਕ ਨਾਲ ਇੱਕ ਫ੍ਰੀ।
ਹਾਂਜੀ ਹਾਂ ਹਾਂਜੀ
ਆ ਲਓ ਬਾਬੇ ਦੀ ਹੱਟੀ ਦੇ ਭਾਜੀ 9700 ਰੁਪਏ ਦਾ ਪੀਸ ਲੈ ਜਾਓ। ਓਰੀਜਨਲ ਪੀਸ ਦਿਖਾ ਰਿਹਾ ਮੈਂ ਬਾਬੇ ਦੀ ਹੱਟੀ ਤੇ, ਹਰ ਚੀਜ਼ ਮਿਲਦੀ ਹੈ।
ਹਾਂਜੀ
ਸਟਿਚ ਲੋ, ਅਨਸਟਿਚ ਲੋ, ਕਲਾਸ ਕੁਆਲਿਟੀ। ਆ ਲਓ ਭਾਜੀ 6000 ਰੁਪਏ ਦਾ ਪੀਸ। ਆ ਲਓ ਭਾਜੀ ਰੈਡੀਮੇਡ ਦੇ ਵਿੱਚ ਧਮਾਕੇ।
ਹਾਂਜੀ
ਇਹ ਆਹ ਦੇਖੋ ਸ਼ਰਟ ਰੈਡੀਮੇਡ ਦੇ ਵਿੱਚ ਕੰਮ ਦੇਖੋ ਕੀਤਾ ਹੋਇਆ, ਗਲੇ ਦੇ ਹੈਂਡ ਵਰਕ। ਰੇਟ ਦਾਂਗੇ ਭਾਜੀ 7000 ਦਾ ਪੀਸ। ਪਿਓਰ ਓਰੀਜਨਲ ਹੈਵੀ ਗੋਟਾ ਪੱਤੀ ਦਾ ਜਾਫੇ ਵਾਲਾ ਸੂਟ, ਉਹ ਵੀ ਰੈਡੀਮੇਡ ਦੇ ਵਿੱਚ।
ਹਾਂਜੀ
ਆ ਦੇਖੋ ਪੀਸ। ਇਹ ਚੀਜ਼ਾਂ ਦਾਂਗਾ ਇੱਕ ਤੋਂ ਇੱਕ ਹਾਈ ਕਲਾਸ।
ਹਾਂਜੀ।
200 300 500 ਵਾਲਾ ਸੂਟ ਤਾਂ ਹੈਗਾ ਭੈਣਾਂ ਲਈ, ਪਰ ਐਦਾਂ ਦਾ ਬ੍ਰਾਂਡ ਜਿਹੜੇ ਤੁਸੀਂ ਸ਼ੋਰੂਮਾਂ ਜਾ ਕੇ 22 22 23 23 ਹਜ਼ਾਰ ਨੂੰ ਲੈਣੇ ਆ। ਲੋ ਫੜੋ ਬਾਬੇ ਰੇਟ ਤੇ 11,000 ਰੁਪਏ ਦਾ ਸੂਟ ਚੈਲੰਜ ਦੇ ਨਾਲ।
ਇਹ ਤਾਂ ਡਾਇਰੈਕਟ ਫੈਕਟਰੀਆਂ ਮਿੱਲ ਵਾਲੇ ਰੇਟ ਦੱਸ ਰਹੇ ਆ, ਹੋਲਸੇਲ ਵਾਲੇ ਰੇਟ ਨਹੀਂ ਦੱਸ ਰਹੇ ਅਸੀਂ।
ਆਹ ਦੇਖੋ ਪੀਸ, ਫਰਕਾਬਾਦੀ ਲੋਕੀ ਕਾਪੀ ਵੇਚਦੇ ਆ।
32,000, 28,000, 35,000।
ਆ ਲੋ ਓਰੀਜਨਲ ਪੀਸ ਦਿਖਾ ਰਿਹਾ ਮੈਂ, ਤੋਹਫਾ ਦੇਖ ਲਓ ਨੇੜੇ ਕਰਕੇ।
ਹਾਂਜੀ
ਭਾਜੀ 25 30 ਹਜ਼ਾਰ ਤੋਂ ਘੱਟ ਕੋਈ ਸੂਟ ਨਹੀਂ ਦਿੰਦਾ। ਆ ਲੋ ਫੜੋ 11,000 ਰੁਪਏ ਚ ਓਰੀਜਨਲ ਪੀਸ ਲਓ ਭਾਜੀ, ਪਿਓਰ ਓਰੀਜਨਲ ਕੱਪੜੇ, ਹੈਵੀ ਤੋਂ heavy party wear suit, designer ਚੀਜ਼ਾਂ ਜਿਹੜੀਆਂ ਸ਼ੋਰੂਮਾਂ 'ਚ ਤੁਸੀਂ ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਭਾਜੀ ਪੂਰੇ ਪੰਜਾਬ 'ਚ ਜਿੱਥੋਂ ਵੀ ਜਾ ਕੇ ਲੈਣਾ, ਐਦਾਂ ਦਾ ਪੀਸ ਕਿਸੇ ਨੇ ਸਾਡੇ ਰੇਟ ਤੇ ਨਹੀਂ ਦੇਣਾ।
ਹਾਂ ਹਾਂਜੀ ਜੀ।
ਆ ਲਓ ਭਾਜੀ ਆਹੀ 25,000 ਦਾ, ਆਹੀ 30,000 ਦਾ, ਤੇ ਚੀਕਾਂ ਮਾਰਨ ਲੱਗੇ ਕਹਿੰਦੇ 50,000 50,000 ਕਿੱਦਾਂ।
ਦੁਪੱਟੇ ਵੀ ਖੁੱਲੇ ਡੁੱਲੇ ਆ। ਹਾਂ,
ਆ ਲਓ ਫੜੋ 11,000 ਚ ਸੂਟ।
ਲਓ
ਆਹ ਦੇਖੋ ਪੀਸ, ਕੰਮ ਦੇਖੋ ਕੀਤਾ ਹੋਇਆ ਭਾਈ, ਚੀਜ਼ ਦੇਖੀ ਹੈ। 6000 ਰੁਪਏ ਦਾ ਸੂਟ ਪੂਰੇ ਪੰਜਾਬ ਦਾ ਚੈਲੰਜ ਆ।
ਆਹ ਵਾਲਾ ਜਿਹੜਾ ਬਾਜ਼ਾਰ 'ਚ 15-15 ਹਜ਼ਾਰ ਦਾ ਇਹ ਵਿਕਦਾ ਪੀਸ, ਜਿਹੜਾ 6000 ਰੁਪਏ 'ਚ।
ਹਾਂਜੀ, ਤੁਹਾਡੇ ਨਿਗਾਹ ਰੱਖਦਾ। ਆਹ ਦੇਖੋ, ਆਹ ਦੇਖੋ ਪੀਸ, ਇਹ ਆਹ ਲੋ ਤੋਹਫੇ, ਕੰਮ ਦੇਖੋ ਕੀਤਾ ਹੋਇਆ ਭਾਜੀ।
ਹਾਂਜੀ, ਪ੍ਰੋਪਰ ਟੌਪ ਦਾ।
ਬ੍ਰਾਂਡ ਦਾਂਗੇ ਬ੍ਰਾਂਡ, ਆਹ ਦੇਖੋ, 8000 ਰੁਪਏ ਰੇਂਜ ਚ ਓਰੀਜਨਲ ਪੀਸ ਦਿਖਾ ਰਿਹਾ ਤੋਹਫੇ, ਕੱਪੜਾ ਏ ਕਲਾਸ ਹੋਊਗਾ।
ਹਾਂਜੀ,
ਆਹ ਦੇਖੋ, ਆਹ ਦੇਖੋ ਪੀਸ
ਇਹ ਆਨਲਾਈਨ ਜੇ ਕਿਸੇ ਨੇ ਮੰਗਵਾਉਣਾ ਦੇ ਦੂੰਗੇ?
ਭਾਜੀ, ਸਭ ਕੁਝ ਦਾਂਗੇ। ਪੀਸ ਦੇਖ ਲਓ ਭਾਜੀ, ਮੈਂ ਤੁਹਾਨੂੰ ਚੈਲੰਜ ਕਰ ਰਿਹਾ ਰੇਟ ਦਾ, 9500 ਰੁਪਏ ਦਾ ਸੂਟ ਦਾਂਗਾ।
ਹਾਂਜੀ,
ਜੇ ਮੇਰੇ ਨਾਲ ਕੋਈ ਸਸਤਾ ਹੈਗਾ, ਮੈਂ 100 ਸੂਟ ਲੈਣ ਨੂੰ ਤਿਆਰ ਆ, ਮੈਨੂੰ ਦੇ ਦਿਓ।
ਹਾਂ, ਬਹੁਤ ਵੱਡਾ ਚੈਲੰਜ ਆ ਪੂਰੇ ਪੰਜਾਬ 'ਚ ਭਾਈ, ਬਈ ਅਸੀਂ 9500 ਦਾ ਸੂਟ ਦੇ ਰਹੇ ਹਾਂ ਜਿਹੜਾ 20-20 ਹਜ਼ਾਰ ਦਾ।
ਆਹ ਲਓ ਫੜੋ ਜੀ, ਆ ਪੀਸ ਦੇਖੋ,
ਜੇ ਸਾਡੇ ਤੋਂ ਸਸਤਾ ਕੋਈ ਦੇ ਸਕਦਾ, ਸਾਨੂੰ ਦੇ ਜਾਓ, ਪੈਸੇ ਲੈ ਜਾਓ।
ਆ ਦੇਖੋ ਨਾ ਪੀਸ ਬਣਿਆ ਹੋਇਆ। ਲਵਲੀ ਵੀਰੇ ਕਰੀ ਜਰਾ ਸਹੀ ਇਹਨੂੰ।
ਪੂਰੀ ਹੈਵੀ ਚੀਜ਼ਾਂ ਆ ਇਹ ਤਾਂ, ਸ਼ੋਰੂਮਾਂ ਦੇ ਵਿੱਚ ਬਸ ਲੱਗੀ ਲਗੋਚਰ ਆ।
ਹਾਂਜੀ ਭਾਜੀ, ਇਹ ਆ ਲੋ ਆਰਟੀਕਲ, ਕੰਮ ਦੇਖੋ ਕੀਤਾ ਹੋਇਆ,
ਹਾਂ ਜੀ,
ਨਵੇਂ ਤੋਂ ਨਵਾਂ ਧਮਾਕਾ। ਆਹ ਦੇਖੋ ਬ੍ਰਾਂਡ ਪਿਓਰ ਸਿਲਕ ਦੇ ਆਰਟੀਕਲ ਆ ਭਾਜੀ, ਪਿਓਰ ਸਿਲਕ।
ਇਹ ਤਾਂ ਆਪ ਤਿਆਰ ਕਰਾਏ ਲੱਗਦੇ ਆ
ਸਾਡੇ NRI ਭੈਣਾਂ ਭਰਾਵਾਂ ਵਾਸਤੇ 7000 ਰੁਪਏ ਦਾ ਸੂਟ ਭਾਜੀ, ਇਹ 14,000 15,000 ਤੋਂ ਘੱਟ ਕੋਈ ਸੂਟ ਦਿੰਦਾ ਹੀ ਨਹੀਂ।
ਸਿਰਫ। ਦੇਖ,
ਆਹ ਦੇਖੋ ਕੱਪੜਾ ਤੋਹਫੇ, ਪਿਓਰ ਨੈਚੁਰਲ ਕਰੇਬ ਦੀ ਸਲਵਾਰ।
ਹਾਂਜੀ ਹਾਂਜੀ,
ਆ ਦੇਖੋ ਕੰਮ ਕੀਤਾ ਪੀਸ ਤੇ।
ਪੂਰਾ ਹੈਂਡ ਵਰਕ ਕੀਤਾ, ਦੇਖੋ ਕਿੰਨੀ ਕਾਰੀਗਰੀ ਆ, ਘੇਰਾ, ਬਾਜੂ ਵਰਕ, ਦੁਪੱਟੇ ਦੇ ਵੀ, ਪਰ ਰੇਟ ਸਿਰਫ 5500।
ਆ ਲੋ ਭਾਜੀ, 5500 ਰੁਪਏ ਦਾ ਸੂਟ ਲਓ। ਰੇਟਾਂ 'ਚ ਭਾਜੀ ਆਪਣੇ ਤੋਂ ਸਸਤਾ ਹੈ ਹੀ ਕੋਈ, ਗਰੰਟੀ ਹੈ।
ਹਾਂ, ਅੱਜ ਤਾਂ
ਆ ਦੇਖੋ ਪੀਸ, 5500 ਰੁਪਏ 'ਚ ਓਰੀਜਨਲ ਡਰੈਸ ਦਾਂਗਾ। ਇਹੀ 12,000 ਦੀ ਲੱਗੀ ਏ, ਇਹੀ 15,000 ਦੀ ਲੱਗੀ ਏ। ਆ ਦੇਖੋ ਪੀਸ ਬਣਿਆ ਹੋਇਆ ਭਾਜੀ, ਆ 22,000 23,000 ਦਾ ਸੂਟ ਆ, 10,500 ਰੁਪਏ ਬਾਬੇ ਦੀ ਹੱਟੀ ਤੇ ਚੈਲੰਜ ਹੈ।
ਅੱਛਾ 10,500 ਦੇ ਦੇਣਾ। ਹਾਂ, ਖੁੱਲਾ ਡੁੱਲਾ ਦੁਪੱਟਾ, ਹੈਵੀ ਵਰਕ ਕੀਤਾ। ਆਹ ਦੇਖੋ ਆਪਣਾ ਘੇਰਾ, ਫਰੰਟ, ਸਾਰਾ ਟੌਪ ਦੀ ਚੀਜ਼ 10,500 ਚ।
ਆ ਦੇਖੋ, ਆਹ ਦੇਖੋ ਭਾਜੀ, ਪ੍ਰੋਪਰ ਲਹਿੰਗਾ ਪਿਓਰ ਕਰੇਬ ਦੇ ਉੱਪਰ, ਤੇ ਪੂਰੇ ਪੰਜਾਬ 'ਚ ਪਿਓਰ ਕਰੇਬ ਦਾ ਲਹਿੰਗਾ ਸਭ ਤੋਂ ਮਹਿੰਗਾ।
ਹਾਂਜੀ, ਅਨਾਰਕਲੀ ਦੀ ਅਨਾਰਕਲੀ ਤੇ ਲਹਿੰਗੇ ਦਾ ਲਹਿੰਗਾ, 2 ਇਨ 1।
ਤੋਹਫੇ, ਲਹਿੰਗੇ ਦਾ ਲਹਿੰਗਾ ਦਾ ਦੁਪੱਟੇ ਦਾ ਦੁਪੱਟਾ, ਡਿਜ਼ਾਈਨਰ ਦਾ ਡਿਜ਼ਾਈਨਰ ਪੀਸ। ਲਓ ਭਾਜੀ 9500 ਰੁਪਏ 'ਚ, 9500 ਰੁਪਏ।
ਅੱਛਾ, ਇਹ 9500 ਚ,
ਕੰਮ ਦੇਖੋ, ਡਿਜ਼ਾਈਨਿੰਗਾਂ ਦੇਖੋ, ਬਾਜੂ ਵਰਕ ਦੇਖੋ, ਸੂਟ ਦੇਖੋ, ਲੁੱਕ ਦੇਖੋ, ਤੇ ਰੇਟ ਭਾਜੀ 5500 ਰੁਪਈਆ ਚੈਲੰਜ ਹੈ। ਆਹੀ ਪੀਸ 9-10 ਹਜ਼ਾਰ ਤੋਂ ਸਟਾਰਟ ਕਰਦੇ ਦੁਕਾਨਦਾਰ।
12-12 ਹਜ਼ਾਰ ਚ, 12-12 ਹਜ਼ਾਰ ਚ ਜਾਂਦਾ ਇਹ ਜਿਹੜਾ ਤੁਸੀਂ 5500 ਚ ਦੇ ਰਹੇ ਹੋ।
ਫੁੱਲ ਜਿਹਨੂੰ ਪਿਓਰ ਕਹਿੰਦੇ ਆ, ਉਹ ਚੀਜ਼ਾਂ ਆਪਣੇ ਕੋਲ ਨੇ ਭਾਜੀ।
ਹਾਂਜੀ
ਆਹ ਦੇਖੋ ਪੀਸ ਫਰੰਟ ਆ ਗਿਆ ਜੀ, ਹੈ ਜੀ, ਆਹ ਬੈਕ ਤੇ ਵੀ ਆ ਗਿਆ ਜੀ।
ਹਾਂਜੀ, ਗਲੇ ਤੇ ਵੀ ਵਰਕ ਤੇ ਬਾਜੂ ਤੇ ਵੀ
ਇਹ ਬੈਕ ਘੇਰੇ ਤੇ ਹੈਂਡ ਵਰਕ ਆ ਭਾਜੀ, ਇਹ ਫਰੰਟ ਤੇ ਕੰਮ ਕੀਤਾ ਟੋਟਲ ਹੈਂਡ ਵਰਕ ਦਾ।
ਜੀ। ਹਾਂਜੀ
ਆਹ ਦੇਖ ਲਓ ਦੁਪੱਟਾ ਨਾਲ ਡਿਜ਼ਾਈਨਰ।
ਹਾਂਜੀ,
ਤੋਹਫੇ ਜਿਹਨੂੰ ਕਹੀਏ ਨਾ, ਤੋਹਫੇ ਬਾਬੇ ਦੀ ਹੱਟੀ ਤੇ ਮਿਲਨੇ ਆ, ਪਰ ਰੇਟਾਂ ਦੀ ਲੁੱਟ ਬਿਲਕੁਲ ਨਹੀਂ ਹੋਊਗੀ ਇੱਥੇ, ਫਾਇਦਾ ਹੋਊਗਾ। ਲੋ 9000 ਦਾ ਪੀਸ ਤੁਹਾਡੇ ਅੱਗੇ ਡਿਸਪਲੇ ਦੇ ਪੀਸ ਲੈ ਕੇ ਆਉਣ ਲੱਗਾ ਭਾਜੀ। 4500 ਦੀ ਗਾਰੰਟੀ ਹੈ।
ਹਾਂ
ਕਿੰਨੇ ਦੀ? 4500 ਦੀ ਗਾਰੰਟੀ ਹੈ ਰੇਟ ਦੀ।
ਹਾਂਜੀ,
ਆ ਲੋ 2900 ਰੁਪਏ ਦਾ ਸੂਟ ਦਾਂਗੇ।
ਅੱਛਾ, 4500 ਵਾਲਾ ਸੂਟ 2900 ਚ।
ਇਹਨੂੰ ਕਹਿੰਦੇ ਭਾਜੀ 30,000 ਦਾ ਸੂਟ, ਇਹਨੂੰ ਕਹਿੰਦੇ 35,000 ਦਾ ਸੂਟ, ਇਹਨੂੰ ਕਹਿੰਦੇ ਆ ਵੀ ਤੁਹਾਨੂੰ 20% ਡਿਸਕਾਊਂਟ, ਤੁਹਾਨੂੰ 50% ਡਿਸਕਾਊਂਟ।
ਹਾਂ
ਕੀ ਆਹ 14,000 ਦਾ ਸੂਟ ਆ ਚੈਲੰਜ ਦੇ ਨਾਲ।
ਹਾਂ,
ਕੀ ਤੁਸੀਂ ਕਰੋ ਵਿਜ਼ਿਟ ਵੀਰ, ਸ਼ੁੱਕਰ, ਸ਼ਨੀ, ਐਤ, 4 ਦਿਨ ਪੂਰੇ ਦੁਕਾਨ ਦੀ ਵੱਡੀ ਸੇਲ, ਵੱਡਾ ਧਮਾਕਾ ਦਾਜਵਰੀ ਵਾਲੇ ਵਾਸਤੇ। ਜਿਨ੍ਹਾਂ ਨੇ ਵੇਚਣ ਲਈ ਕੱਪੜਾ ਲੈਣਾ, ਆ ਜਾਓ, 1 ਰੁਪਏ ਦਾ ਘਾਟਾ ਨਹੀਂ। ਜੇ ਕੱਪੜਾ ਨਾ ਵਿਕਿਆ, ਮੈਂ ਵਾਪਸੀ ਲਊਂਗਾ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦਾ। ਸਭ ਤੋਂ ਵੱਡਾ ਫਾਇਦਾ, 7 ਦੇ 7 ਦਿਨ ਦੁਕਾਨ ਖੁੱਲੀ ਹੈ, ਸਵੇਰੇ 9 ਤੋਂ ਲੈ ਕੇ ਸ਼ਾਮੀ 7 ਵਜੇ ਤੱਕ। ਆਣਾ ਪੈਣਾ ਬਾਬੇ ਦੀ ਹੱਟੀ ਤੇ। ਤੁਸੀਂ ਜਿਹੜੇ ਮਰਜ਼ੀ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਆਪਣੇ ਆਪਣੇ ਏਰੀਆ 'ਚ ਵੀ ਰੇਟ ਕਨਫਰਮ ਕਰਾ ਲਓ। ਸਾਡਾ ਰੇਟ ਸਭ ਤੋਂ ਸਸਤਾ, ਐਵੇਂ ਨਹੀਂ ਰੋਲਾ ਪਾਉਂਦੇ, ਕੋਈ ਗੱਲ ਆ ਤਾਂ ਪਾਉਂਦੇ ਆ। ਤੇ ਸਸਤਾ ਲੈਣਾ ਤਾਂ ਆਜੋ ਬਾਬੇ ਦੀ ਹੱਟੀ ਤੇ। ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
ਆਹ ਦੇਖੋ, ਜਿਹੜੇ ਸਿਆਣੇ ਭੈਣ ਭਾਈ ਉਹ ਤਾਂ ਆ ਗਏ ਆ, ਸਵੇਰ ਤੋਂ ਸ਼ਾਮ ਤੱਕ ਇੱਥੇ ਇਦਾਂ ਹੀ ਮੇਲੇ ਲੱਗਦੇ ਆ। ਤੁਸੀਂ ਵੀ ਆ ਜਾਓ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲਾ ਕੱਪੜਾ ਵੇਚਦੇ ਹੋ, ਚਾਹੇ ਲੈਣਾ ਵਿਆਹ ਸ਼ਾਦੀ ਦਾਜ ਵਰੀ ਦਾ ਕੱਪੜਾ, ਵੱਡੇ ਫਾਇਦੇ ਬਾਬੇ ਦੀ ਹੱਟੀ ਤੇ ਜਲੰਧਰ ਬੱਸ ਅੱਡੇ ਦੇ ਸਾਹਮਣੇ ਹੋਣੇ ਤੁਹਾਡੇ। ਕੋਈ ਜਾਣਕਾਰੀ ਨਹੀਂ ਤੇ ਫੋਨ ਕਰ ਸਕਦੇ ਹੋ, ਨੰਬਰ ਦਿੱਤਾ ਸਕਰੀਨ ਤੇ।